ਕੁਦਰਤ ਦੀ ਮਾਰ ਝੱਲ ਰਹੇ ਲੋਕਾਂ ਨੂੰ ਰਾਹਤ ਦੇਣ ਲਈ ਅਨੇਕਾਂ ਜਥੇਬੰਦੀਆਂ ਅਤੇ ਲੋਕ ਪਿਛਲੇ ਕਈ ਦਿਨਾਂ ਤੋਂ ਰਾਹਤ ਸਮੱਗਰੀ ਇਕੱਤਰਿਤ ਕਰਕੇ ਹੜ੍ਹ ਪੀੜਤ ਲੋਕਾਂ ਨੂੰ ਵੱਖ-ਵੱਖ ਤਰੀਕਿਆਂ ਨਾਲ ਭੇਜਣ ਵਿੱਚ ਲੱਗੇ ਹੋਏ ਹਨ। ਲੋਕ ਹਿੱਤ ਮਿਸ਼ਨ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਸਮੱਗਰੀ ਇਕੱਤਰ ਕਰਕੇ ਰੋਜ਼ਮੱਰਾ ਦੀਆਂ ਚੀਜ਼ਾਂ ਦੇ ਪੈਕੇਟ ਤਿਆਰ ਕਰਕੇ ਵੱਖ-ਵੱਖ ਇਲਾਕਿਆਂ ਵਿੱਚ ਭੇਜਣ ਲਈ ਦਿਨ ਰਾਤ ਇੱਕ ਕਰ ਰਹੇ ਹਨ। ਅੱਜ ਇਲਾਕੇ ਦੇ ਅਕਾਲੀ ਆਗੂ ਅਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੌਧਰੀ ਸ਼ਾਮ ਲਾਲ ਮਾਜਰੀਆ ਨੇ ਇਹਨਾਂ ਰਾਹਤ ਕਾਰਜਾਂ ਦੀ ਦਰਸਾਵੀ ਕਰਨ ਲਈ ਗੱਡੀ ਭੋਰਖਾ ਗੁਰਦੁਆਰਾ ਸਾਹਿਬ ਬਲਾਕ ਮਾਜਰੀ ਦਾ ਦੌਰਾ ਕੀਤਾ ਅਤੇ ਪ੍ਰਬੰਧਕਾਂ ਦੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਰਾਹਤ ਕਾਰਜਾਂ ਵਿੱਚ 15,000 ਦਾ ਨਗਦ ਯੋਗਦਾਨ ਵੀ ਪਾਇਆ। ਇਸ ਮੌਕੇ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸ਼ਮਸ਼ੇਰ ਪੁਰਖਾਲਵੀ ਵੀ ਹਾਜ਼ਰ ਸਨ। ਉਹਨਾਂ ਨੇ ਸਥਾਨਕ ਪ੍ਰਬੰਧਕਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰ ਦੀ ਲਾਪਰਵਾਹੀ ਕਾਰਨ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੋਏ ਹਨ, ਕਿਉਂਕਿ ਅਗਰ ਸਮਾਂ ਰਹਿੰਦਿਆਂ ਅਗੇਤੇ ਪ੍ਰਬੰਧ ਕਰ ਲੈਂਦੇ ਤਾਂ ਅਜਿਹੇ ਹਾਲਾਤ ਨਾ ਬਣਦੇ। ਉਹਨਾਂ ਕਿਹਾ ਕਿ ਲੱਖਾਂ ਏਕੜ ਫਸਲਾਂ ਬਰਬਾਦ ਹੋਣ ਦੇ ਨਾਲ ਲੋਕਾਂ ਦੇ ਘਰਾਂ ਅਤੇ ਪਸ਼ੂ ਧਨ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ, ਪਰੰਤੂ ਸਰਕਾਰ ਦੇ ਆਗੂ ਲੋਕਾਂ ਦੀ ਬਾਂਹ ਫੜਨ ਦੀ ਬਜਾਏ ਸਿਆਸਤ ਕਰਕੇ ਪੀੜਤਾਂ ਦੇ ਜ਼ਖਮਾਂ ਤੇ ਨਮਕ ਸੁੱਟ ਰਹੇ ਹਨ। ਅਕਾਲੀ ਆਗੂ ਸ਼੍ਰੀ ਪੁਰਖਾਲਵੀ ਨੇ ਕਿਹਾ ਕਿ ਸੁਖਬੀਰ ਬਾਦਲ ਪਿਛਲੇ 15 ਦਿਨਾਂ ਤੋਂ ਪੰਜਾਬ ਦੇ ਹਰ ਕੋਨੇ ਵਿੱਚ ਲੋਕਾਂ ਦੀ ਹਰ ਪੱਖੋਂ ਸਹਾਇਤਾ ਕਰਨ ਵਿੱਚ ਲੱਗੇ ਹੋਏ ਹਨ। ਉਹਨਾਂ ਸਮੂਹ ਪੰਜਾਬੀਆਂ ਦਾ ਧੰਨਵਾਦ ਕੀਤਾ, ਜਿਹੜੇ ਪਾਰਟੀਬਾਜ਼ੀ ਅਤੇ ਫੋਕੀਆਂ ਬੰਦਸ਼ਾਂ ਤੋਂ ਉੱਪਰ ਉੱਠ ਕੇ ਪੀੜਤ ਪਰਿਵਾਰਾਂ ਨੂੰ ਇਸ ਆਫਤ ਵਿੱਚੋਂ ਕੱਢਣ ਵਿੱਚ ਸਿਰ ਤੋੜ ਯਤਨ ਕਰ ਰਹੇ ਹਨ। ਆਓ ਸੁਣਦੇ ਹਾਂ ਅਕਾਲੀ ਆਗੂ ਅਤੇ ਚੌਧਰੀ ਸ਼ਾਮ ਲਾਲ ਮਾਜਰੀਆ ਨੇ ਇਸ ਬਾਰੇ ਕੀ ਕਿਹਾ।
ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜੀ ਇਹ ਕੁਦਰਤੀ ਆਫਤ ਆਈ ਹੈ, ਉਸ ਦੇ ਨਾਲ ਨਾਲ ਸਰਕਾਰਾਂ ਦੀ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਅਣਗਹਿਲੀ ਹੈ, ਜਿਹਦੇ ਕਾਰਨ ਅੱਜ ਪੰਜਾਬ ਦੀ 3.5 ਲੱਖ ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ ਔਰ ਕਿਸਾਨਾਂ ਦੇ ਜਿਹੜੇ ਘਰ ਬਰਬਾਦ ਹੋ ਗਏ, ਲੋਕਾਂ ਦੇ ਪੱਕੀਆਂ ਕੋਠੀਆਂ ਢਹਿ ਗਈਆਂ, ਲੋਕਾਂ ਦਾ ਪਸ਼ੂ ਧਨ ਜਿਹੜਾ ਪਾਕਿਸਤਾਨ ਦੇ ਤੱਕ ਹੜ੍ਹ ਹੜ੍ਹ ਕੇ ਚਲਾ ਗਿਆ। ਅੱਜ ਇਸ ਵਿਪਤਾ ਦੀ ਘੜੀ ਦੇ ਵਿੱਚ ਮੈਨੂੰ ਜਿੱਥੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਜੋਦੜੀ ਕਰਦਾ ਕਿ ਪ੍ਰਮਾਤਮਾ ਸਾਡੇ ਸਾਰਿਆਂ ਦੇ ਉੱਤੇ ਕਰਮ ਕਰੇ, ਰਹਿਮ ਕਰੇ, ਸਾਤੋਂ ਜੇ ਕੋਈ ਗਲਤੀ ਹੋਈ ਆ ਸਾਨੂੰ ਮਾਫ ਕਰਕੇ ਇਸ ਸਾਨੂੰ ਵਿਪਤਾ ਦੇ ਵਿੱਚੋਂ ਪ੍ਰਮਾਤਮਾ ਕੱਢੇ।
ਔਰ ਇੱਥੇ ਬੜੀ ਜਿਹੜੀ ਜ਼ਿਕਰਯੋਗ ਗੱਲ ਹੈ ਕਿ ਜਿੱਥੇ ਪੰਜਾਬ ਦੇ ਲੋਕ ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਵੀ ਜਦੋਂ ਕਦੇ ਕੁਦਰਤੀ ਤਰਾਸਦੀ ਆਉਂਦੀ ਹੈ ਤਾਂ ਅੱਗੇ ਹੋ ਕੇ, ਮੋਹਰੇ ਹੋ ਕੇ ਜਿਹੜੇ ਪੰਜਾਬ ਦੇ ਲੋਕ ਆਪਣਾ ਵਿੱਢਣ ਵਿੱਢ ਕੇ ਲੋਕਾਂ ਦਾ ਹੱਥ ਫੜਦੇ ਆ। ਪਰ ਅੱਜ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਜਦੋਂ ਅੱਜ ਪੰਜਾਬ ਦੇ ਉੱਤੇ ਬਣ ਆਈ, ਦੇਸ਼ ਦੇ ਕਿਸੇ ਵੀ ਖਿੱਤੇ ਦੇ ਵਿੱਚੋਂ, ਕਿਸੇ ਵੀ ਸਟੇਟ ਦੇ ਵਿੱਚੋਂ ਜਾਂ ਈਵਨ ਕਿ ਕੇਂਦਰ ਸਰਕਾਰ ਨੇ ਵੀ ਸਾਡੀ ਜਿਹੜੀ ਸਾਰ ਨਹੀਂ ਲਈ, ਬੱਤ ਨਹੀਂ ਪੁੱਛੀ, ਜਿਹਦੇ ਕਾਰਨ ਅੱਜ ਪੰਜਾਬੀ ਹੌਸਲੇ ਦੇ ਨਾਲ ਗੁਰਾਂ, ਜਿਹੜਾ ਪੰਜਾਬ ਹੈ ਗੁਰਾਂ ਦੇ ਨਾਂ ਦੇ ਉੱਤੇ ਵਸਦਾ ਹੈ। ਸਾਨੂੰ ਗੁਰੂ ਗੋਬਿੰਦ ਸਿੰਘ ਨੇ ਇਸ ਗੱਲ ਦੀ ਤੌਫੀਕ ਦਿੱਤੀ ਹੈ, ਸਾਨੂੰ ਇਸ ਗੱਲ ਦੀ ਹਿੰਮਤ ਦਿੱਤੀ ਹੈ ਕਿ ਜਿਹੜੀ ਧੱਕੇ ਦੇ ਨਾਲ, ਜ਼ੁਲਮ ਦੇ ਖਿਲਾਫ, ਅੱਤਿਆਚਾਰ ਦੇ ਖਿਲਾਫ, ਕੁਦਰਤੀ ਆਫਤਾਂ ਦੇ ਖਿਲਾਫ ਕਿਸ ਢੰਗ ਦੇ ਨਾਲ ਲੜਨਾ। ਸੋ ਅਸੀਂ ਅੱਜ ਪੰਜਾਬ ਦੇ ਲੋਕ ਰਲ ਮਿਲ ਕੇ ਇਸ ਲੜ ਰਹੇ ਆ। ਉਸ ਲੜੀ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੀਆਂ ਗੁਰਦੁਆਰਾ ਕਮੇਟੀਆਂ, ਬਹੁਤ ਸਾਰੇ ਸਮਾਜ ਸੇਵੀ ਲੋਕਾਂ ਨੂੰ, ਹੜ੍ਹ ਪੀੜਤ ਪਰਿਵਾਰਾਂ ਨੂੰ ਰਾਹਤ ਦੇਣ ਦੇ ਵਿੱਚ ਲੱਗੇ ਹੋਏ ਆ। ਅੱਜ ਮੇਰੇ ਨਾਲ ਚੌਧਰੀ ਸ਼ਾਮ ਲਾਲ ਮਾਜਰੀਆ ਸਾਹਿਬ ਆਏ ਆ। ਆਹ ਜਿਹੜਾ ਲੋਕ ਹਿੱਤ ਮਿਸ਼ਨ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਜਿਵੇਂ ਇਹਨਾਂ ਨੇ ਪਿੱਛੇ ਕਿਸਾਨੀ ਸੰਘਰਸ਼ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ ਔਰ ਜਿਹੜੇ ਬੰਦੀ ਸਿੰਘਾਂ ਦੀ ਜਿਹੜੀ ਮੂਵਮੈਂਟ ਹੈ, ਉਹਨਾਂ ਦੀ ਰਿਹਾਈ ਲਈ ਜਿਹੜੀ ਚੱਲ ਰਹੀ ਹੈ ਜਦੋਜਹਿਦ, ਉਹਦੇ ਵਿੱਚ ਵੀ ਮੋਹਰੀ ਭੂਮਿਕਾ ਨਿਭਾਉਂਦੇ ਆ। ਅੱਜ ਮੈਨੂੰ ਇਸ ਗੱਲ ਦੀ ਤਸੱਲੀ ਔਰ ਖੁਸ਼ੀ ਹੈ ਕਿ ਇਹਨਾਂ ਦੀ ਸਮੁੱਚੀ ਟੀਮ ਨੇ ਇਸ ਗੱਲ ਲਈ ਇਕੱਤਰ ਹੋ ਕੇ ਅੱਜ ਹੜ੍ਹ ਪੀੜਤ ਪਰਿਵਾਰਾਂ ਦੀ ਸਾਰ ਲੈਣ ਦੇ ਲਈ ਬਹੁਤ ਸਾਰਾ ਇਲਾਕੇ ਦੇ ਵਿੱਚੋਂ ਰਾਸ਼ਨ ਇਕੱਠਾ ਕਰਿਆ। ਸੁੱਕਾ ਰਾਸ਼ਨ ਹੈ, ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਵੇਂ ਇਹਨਾਂ ਨੇ ਬੜੇ ਚਾਅ ਦੇ ਨਾਲ, ਬੜੇ ਸ਼ਰਧਾ ਦੇ ਨਾਲ ਸਾਰਿਆਂ ਨੂੰ ਪੈਕਟ ਬਣਾ ਕੇ ਉਹ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਭੇਜਣਾ ਹੈ। ਸੋ ਇਹਦੇ ਵਿੱਚ ਵੱਖ-ਵੱਖ ਜਿਹੜੀਆਂ ਜਥੇਬੰਦੀਆਂ, ਵੱਖ-ਵੱਖ ਲੋਕ, ਵੱਖ-ਵੱਖ ਕਮੇਟੀਆਂ, ਲੋਕ ਹਿੱਤ ਮਿਸ਼ਨ ਇਹਦੇ ਵਿੱਚ ਜਿਹੜਾ ਵਡਮੁੱਲਾ ਕਾਰਜ ਹੈ ਔਰ ਅਸੀਂ ਇਹਨਾਂ ਦੇ ਇਸ ਕਾਰਜ ਦੀ ਪ੍ਰਸ਼ੰਸਾ ਕਰਦੇ ਆ। ਔਰ ਮੇਰੇ ਨਾਲ ਚੌਧਰੀ ਸਾਹਿਬ ਵੀ ਆਏ ਆ। ਸੋ ਇਹਨਾਂ ਨੇ ਵੀ ਇਸ ਰਾਹਤ ਕਾਰਜਾਂ ਦੀ ਜਿਹੜੀ ਸੇਵਾ ਹੈ, ਉਸ ਦੇ ਵਿੱਚ 11,000 ਰੁਪਏ ਦੀ ਜਿਹੜੀ ਮਾਲੀ ਇਮਦਾਦ ਹੈ, ਉਹ ਦੇਣ ਦਾ ਯਤਨ ਕੀਤਾ ਹੈ। ਤੇ ਮੈਂ ਤਾਂ ਛੋਟਾ ਜਿਹਾ ਵਰਕਰ ਹਾਂ ਇੱਕ ਅਕਾਲੀ ਦਲ ਦਾ, ਤੇ ਮੈਂ 5100 ਰੁਪਈਆ ਮੈਂ ਵੀ ਇਸ ਜਿਹੜੀ ਪ੍ਰਥਾ ਦੇ ਵਿੱਚ, ਇਸ ਸੇਵਾ ਕਾਰਜ ਦੇ ਵਿੱਚ, ਇਹ ਸੰਗਤ ਰੂਪੀ ਆਪਾਂ ਸਾਰੇ ਰਲ ਮਿਲ ਕੇ ਜਿਹੜੀ ਕਰ ਰਹੇ, ਉਹਦੇ ਵਿੱਚ ਆਇਆ। ਔਰ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ ਕਿ ਸਾਡਾ ਇਸ ਜਿਹੜੀ ਇਨਸਾਨੀ ਜ਼ਿੰਦਗੀ ਹੈ, ਮਨੁੱਖੀ ਜ਼ਿੰਦਗੀ ਹੈ, ਸਾਨੂੰ ਉਹਦਾ ਲਾਹਾ ਲੈਣ ਲਈ, ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ, "ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ", ਇੱਕ ਇੱਕ ਕਰਕੇ ਸਾਡਾ ਜ਼ਿੰਦਗੀ ਦਾ ਦਿਨ ਖਤਮ ਹੋ ਰਿਹਾ। ਸੋ ਇਹਨਾਂ ਨੇ ਸਾਨੂੰ ਇਸ ਕਦਰ ਬੁਲਾ ਕੇ ਇੱਥੇ ਸਾਨੂੰ ਇਸ ਯੋਗ ਸਮਝਿਆ ਕਿ ਪ੍ਰਮਾਤਮਾ ਨੇ ਸਾਤੋਂ ਸੇਵਾ ਲਈ। ਇਸੇ ਇਹਨਾਂ ਦਾ ਬਹੁਤ, ਲੋਕ ਹਿੱਤ ਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਰਵਿੰਦਰ ਜੀ ਨੇ ਸਾਨੂੰ ਲੋਕ ਹਿੱਤ ਮਿਸ਼ਨ ਦੇ ਵਿੱਚ ਸੇਵਾ ਕਰਨ ਦਾ ਜਿਹੜਾ ਮੌਕਾ ਦਿੱਤਾ ਸਾਨੂੰ, ਜਿਹੜੇ ਪੰਜਾਬ ਦੇ ਵਿੱਚ ਅੱਜ ਇੰਨੇ ਵੱਡੇ ਮਾੜੇ ਹਾਲਾਤ ਹੋਏ ਹੋਏ ਆ, ਸਰਕਾਰਾਂ ਧਿਆਨ ਨਹੀਂ ਦੇ ਰਹੀਆਂ ਉਹਤੇ। ਤੇ ਮੇਰੇ ਇਲਾਕੇ ਦੇ ਵਿੱਚ, ਬਲਾਕ ਮਾਜਰੀ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਵੱਡੇ ਭਰਾ ਰਵਿੰਦਰ ਜੀ ਦੀ ਜਿਹੜੀ ਸਾਰੀ ਟੀਮ ਹੈ, ਇਹ ਬਹੁਤ ਸਮੇਂ ਤੋਂ, ਲੰਬੇ ਸਮੇਂ ਤੋਂ ਇਹ ਸੇਵਾ ਕਰਦੇ ਆ ਰਹੇ ਹੈ। ਪਰ ਜਿਹੜੀ ਅੱਜ ਗਰੀਬ ਲੋਕਾਂ ਦੀ ਬਾਂਹ ਫੜੀ ਆ ਇਹਨਾਂ ਨੇ, ਇਹਨਾਂ ਨੂੰ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ। ਤੇ ਸਾਰੇ ਜੋ ਵੀ ਮੇਰਾ ਤਿੰਨ ਫੁੱਲ ਹੈ, ਬਾਕੀ ਪੁਰਖਾਲਵੀ ਸਾਹਿਬ ਨੇ ਡਿਟੇਲ 'ਚ ਬੋਲ ਹੀ ਦਿੱਤਾ, ਤੇ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪੁਰਖਾਲਵੀ ਜੀ ਵਿਸ਼ੇਸ਼ ਤੌਰ ਤੇ ਜੋ ਨਿਊ ਚੰਡੀਗੜ੍ਹ ਖੇਤਰ ਦੇ ਇੱਥੇ ਸੈਂਟਰ ਗੁਰਦੁਆਰਾ ਗੜੀ ਭੌਰਖਾ ਸਾਹਿਬ ਵਿਖੇ ਬਣਾਇਆ ਹੈ। ਸਾਡੇ ਨਾਲ ਲੋਕ ਹਿੱਤ ਮਿਸ਼ਨ ਦੇ ਨਾਲ ਮਿਸਲ ਸਤਲੁਜ ਜੋ ਸਹਾਇਤਾ ਕਰ ਰਹੇ ਨੇ। ਪੂਰੇ ਇਲਾਕੇ ਦੇ ਸੰਗਤਾਂ ਨੇ ਹਰ ਤਰ੍ਹਾਂ ਦੀਆਂ, ਭਾਵੇਂ ਦਵਾਈ ਦੀਆਂ ਕਿੱਟਾਂ ਨੇ, ਭਾਵੇਂ ਰਾਸ਼ਨ ਹੈ, ਭਾਵੇਂ ਮਾਲੀ ਸਹਾਇਤਾ ਹੈ, ਤਰਪਾਲਾਂ ਹੈ, ਕੱਪੜੇ ਹੈ, ਉਹ ਸਾਰਾ ਕੁਝ ਲੈ ਕੇ ਹੁਣ ਉਹ ਅਸੀਂ ਤਿਆਰੀ ਚੱਲ ਰਹੀ ਹੈ ਕਿ ਪਿਛਲੇ ਇੱਕ ਹਫ਼ਤੇ ਤੋਂ ਕਿੱਟਾਂ ਤਿਆਰ ਹੋ ਜਾਣਗੀਆਂ। ਕੱਲ੍ਹ ਤੋਂ ਬਾਅਦ ਅਸੀਂ ਮੁਆਇਨਾ ਕਰਕੇ ਦੋ ਤਿੰਨ ਜ਼ਿਲ੍ਹਿਆਂ ਦਾ, ਲੇਟ ਅਸੀਂ ਤਾਂ ਕੀਤਾ ਕਿਉਂਕਿ ਅਸੀਂ ਘਰ ਘਰ ਉਹ ਸਮਾਨ ਪਹੁੰਚਾਉਣਾ ਹੈ। ਕੋਈ ਵੀ ਕਿਸੇ ਤਰ੍ਹਾਂ ਦੀ ਲੋੜ ਹੈ, ਅਗਰ ਜਿੱਥੇ ਵਿੱਤੀ ਮਦਦ ਦੀ ਲੋੜ ਹੋਈ, ਕਿਸੇ ਦੀ ਛੱਤ ਡਿੱਗਣ ਵਾਲੀ ਹੈ, ਕਿਸੇ ਦਾ ਮਕਾਨ ਡਿੱਗ ਗਿਆ, ਕਿਸੇ ਦੇ ਪਸ਼ੂ ਮਰ ਗਏ, ਉਹ ਵੀ ਕੀਤੀ ਜਾਵੇਗੀ, ਰਾਸ਼ਨ ਵੀ ਪਹੁੰਚਾਇਆ ਜਾਵੇਗਾ। ਤੇ ਇੱਕ ਹਫ਼ਤਾ ਲਾ ਕੇ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸੋ ਜਿੰਨੇ ਵੀ ਆਗੂ ਸਾਹਿਬਾਨ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਣੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਜੋ ਅੱਜ ਕਹਿਰ ਇਹ ਪੰਜਾਬ ਦੇ ਵਿੱਚ ਹੜ੍ਹਾਂ ਦਾ ਵਰਤਿਆ ਸੀ, ਸੋ ਸਾਰਿਆਂ ਨੇ ਬਹੁਤ ਵੱਡਾ, ਮੇਰੇ ਹਲਕੇ ਦੇ ਜਿੰਨੇ ਵੀ ਆਗੂ ਹੈ ਸਾਰੇ ਯੋਗਦਾਨ ਪਾ ਰਹੇ ਹੈ। ਸੋ ਅਸੀਂ ਫੇਰ ਇੱਕ ਵਾਰੀ ਧੰਨਵਾਦ ਕਰਦੇ ਹਾਂ ਚੌਧਰੀ ਸ਼ਾਮ ਲਾਲ ਜੀ ਅਤੇ ਸ਼ਮਸ਼ੇਰ ਪੁਰਖਾਲਵੀ ਜੀ ਦਾ, ਜੋ ਵਿਸ਼ੇਸ਼ ਤੌਰ ਤੇ ਸਾਡੇ ਇਸ ਕੈਂਪ ਵਿੱਚ ਆ ਕੇ ਆਪਣਾ ਯੋਗਦਾਨ ਪਾ ਰਹੇ ਨੇ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ।